ਦੱਸ ਤਾਂ ਦੇ।
ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਕਰਦੇ ਨਵੇਂ ਦਿਨ ਦੀ ਸ਼ੁਰੂਆਤ। ਸੋ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਮੂਣਕ, ਜੋ ਕਾਫੀ ਦਿਨਾਂ ਤੋਂ ਤੁਹਾਨੂੰ ਪਤਾ ਹੀ ਜੀ ਮੂਣਕ ਜਿਹੜਾ ਫਲੱਡ ਦਾ ਏਰੀਆ, ਘੱਗਰ ਦਰਿਆ ਪੂਰੇ ਉਫਾਨ ਤੇ ਫਲੱਡ ਦਾ ਏਰੀਆ ਆਇਆ ਪਿਆ। ਤੇ ਅੱਜ ਜਿਸ ਜਗ੍ਹਾ ਤੇ ਆਪਾਂ ਪਹੁੰਚੇ ਹਾਂ ਜੀ, ਇਹ ਇੱਥੇ ਇੱਕ ਮੈਰਿਜ ਪੈਲਸ ਬਣਿਆ ਹੋਇਆ। ਇਹ ਬਣਿਆ ਹੋਇਆ ਜੀ ਮੂਣਕ ਤੋਂ ਜਿਹੜਾ ਪਾਪੜਾ ਰੋਡ ਆ ਉਸ ਤੇ। ਤੇ ਇੱਥੇ ਆਪਾਂ ਜਿਹੜੇ ਲੰਗਰ ਦੀ ਸੇਵਾ ਕਰ ਰਹੇ ਨੇ ਕਿਸਾਨ ਭਰਾਵਾਂ ਦੀ, ਜੋ ਲੰਗਰ ਉਹਦੀ ਸੇਵਾ ਕਰਦੇ ਨੇ, ਦਿਨ ਰਾਤ ਪੁਲਾਂ ਤੇ ਬੈਠੇ ਨੇ, ਤੇ ਉਹਨਾਂ ਵਾਸਤੇ ਲੰਗਰ ਇੱਥੇ ਤਿਆਰ ਹੋ ਕੇ, ਇੱਥੋਂ ਲੰਗਰ ਤਿਆਰ ਹੋ ਕੇ ਜਾਂਦਾ। ਤੇ ਅੱਜ ਆਪਾਂ ਪਹੁੰਚੇ ਜੀ ਉਸ ਲੰਗਰ ਹਾਲ ਦੇ ਵਿੱਚ, ਤੁਹਾਨੂੰ ਉੱਥੇ ਲੰਗਰ ਵੀ ਦਿਖਾਵਾਂ ਕੀ ਕੀ ਉੱਥੇ ਲੰਗਰ ਬਣ ਰਿਹਾ। ਫਿਲਹਾਲ ਬਾਈ ਨੇ ਦੱਸਿਆ ਕਿ ਅੱਜ ਆਪਣੇ ਵਾਸਤੇ ਇਹ ਛੋਲੇ ਪੂਰੀਆਂ ਦਾ ਲੰਗਰ ਚੱਲ ਰਿਹਾ, ਇੱਕ ਪ੍ਰਸ਼ਾਦ।
ਇੱਕ ਪ੍ਰਸ਼ਾਦ।
ਤੇ ਇਹ ਸੇਵਾ ਦਾ ਅੱਜ ਦਾ ਦੂਜਾ ਦਿਨ ਚੱਲ ਰਿਹਾ, ਤੇ ਦੂਜੇ ਦਿਨ ਆਪਾਂ ਨੂੰ ਆ ਕੇ ਇੱਥੇ ਥੋੜ੍ਹੀ ਸੇਵਾ ਕਰਨ ਦਾ ਮੌਕਾ ਮਿਲਿਆ, ਤੇ ਆਪਾਂ ਤੁਹਾਨੂੰ ਲੰਗਰ ਹਾਲ ਚੱਲ ਕੇ ਦਿਖਾਉਂਦੇ ਹਾਂ। ਬਾਕੀ ਜਿਹੜੇ ਬਲੌਗ ਤੇ ਸਾਡੇ ਵੀਡੀਓ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਵੀਡੀਓ ਵਧੀਆ ਲੱਗਦੀ ਉਹਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਅਜਿਹੀਆਂ ਵੀਡੀਓ ਹੋਰਾਂ ਤੱਕ ਪਹੁੰਚਦੀਆਂ ਰਹਿਣ। ਤੇ ਇਸ ਸਾਈਡ ਹੈ ਜਦੋਂ ਇੱਥੇ ਜੋ ਪੈਲਸ ਹੈ ਉਹਦੀ ਰਸੋਈ ਇਸ ਸਾਈਡ ਬਣੀ ਹੋਈ ਹੈ। ਤੇ ਆਪਾਂ ਹੁਣ ਚੱਲਦੇ ਹਾਂ ਤੇ ਇੱਧਰ ਹੋਰ ਲੰਗਰ ਤਿਆਰ, ਇੱਧਰ ਮਾਈਆਂ ਆਟਾ ਗੁੰਨਣ ਲੱਗੀਆਂ ਹੋਈਆਂ ਨੇ। ਇਹ ਪੂਰੀਆਂ ਤੇ ਬਣਨ ਲੱਗੇ ਪਏ। ਇੱਧਰ ਬਾਈ ਬਣਾ ਰਿਹਾ ਛੋਲੇ ਪੂਰੀਆਂ ਦਾ ਲੰਗਰ, ਤੇ ਕੁਝ ਪੂਰੀਆਂ ਬਣ ਕੇ ਜਿਹੜੇ ਬਾਈ ਘੱਗਰਾਂ ਦੇ ਬੰਨਾਂ ਤੇ ਬੈਠੇ ਨੇ ਨਾ, ਉਹਨਾਂ ਵਾਸਤੇ ਵੀ ਜਾ ਚੁੱਕੀਆਂ ਨੇ। ਤੇ ਬਾਕੀ ਇੱਧਰ ਬਾਈ ਲੱਗ ਰਿਹਾ ਬਣਾਉਣ। ਤੇ ਆਹ ਸਬਜ਼ੀ ਹੈ, ਯਾਨੀ ਅੱਜ ਜਿਹੜਾ ਲੰਗਰ ਸੇਵਾ ਦਾ ਇਹ ਦੂਜਾ ਦਿਨ ਹੈ। ਤੇ ਇੱਥੇ ਛੋਲੇ ਪੂਰੀਆਂ ਦਾ ਲੰਗਰ ਆ। ਸਵੇਰੇ ਚੱਲੇ ਸੀ ਬ੍ਰੈਡ, ਬ੍ਰੈਡ ਤਕਰੀਬਨ ਲੱਗ ਚੁੱਕੇ ਨੇ, ਕੁਛ ਸੇਵਾ ਵਿੱਚ ਜਾ ਚੁੱਕੇ ਨੇ। ਤੇ ਅੱਜ ਦੇਖਦੇ ਹਾਂ ਲੰਗਰ ਜੋ ਬਣਿਆ ਛੋਲੇ ਪੂਰੀਆਂ ਦਾ ਬਣਿਆ, ਤੇ ਕੁਝ ਸੇਵਾ ਵਾਸਤੇ ਜਾ ਚੁੱਕੇ ਨੇ। ਅੱਡ ਅੱਡ ਪੁਲਾਂ ਤੇ ਤਕਰੀਬਨ ਚਾਰ ਪੰਜ ਪੁਲ ਨੇ ਜਿਹੜੇ ਇੱਥੇ ਸੇਵਾ ਵਾਸਤੇ ਬਣੇ ਹੋਏ ਨੇ, ਤੇ ਉੱਥੇ ਹੀ ਸਾਰਾ ਇਹ ਲੰਗਰ ਜਾਂਦਾ ਇੱਥੋਂ ਬਣ ਕੇ। ਤੇ ਬਾਕੀ ਜਿਹੜੇ ਇੱਥੇ ਹੁਣ ਸੇਵਾ ਕਰ ਰਹੇ ਨੇ ਬਾਈ, ਥੋੜ੍ਹੀ ਮੈਂ ਉਹਨਾਂ ਨਾਲ ਗੱਲਬਾਤ ਵੀ ਕਰਾ ਦੇਣਾ ਵੀ ਕੈ ਦਿਨਾਂ ਦਾ ਇਹ ਲੰਗਰ ਚੱਲਣਾ ਤੇ ਅੱਗੇ ਕੀ ਕੁਛ ਇਸ ਲੰਗਰ ਦੇ ਵਿੱਚੋਂ। ਤੇ ਆਹ ਬਾਈ ਲਗਾਤਾਰ ਨਾ ਦੋ ਦਿਨਾਂ ਤੋਂ ਜੋ ਲੰਗਰ ਦੀ ਸੇਵਾ ਕਰ ਰਹੇ ਨੇ, ਇਹਨਾਂ ਨੂੰ ਪੁੱਛਦਾ ਵੀ ਇਹ ਲੰਗਰ ਕਿੰਨੇ ਦਿਨ ਹੋਰ ਚੱਲਣਾ ਹੈ, ਤੇ ਵੀ ਅੱਜ ਕਾਸੀ ਦਾ ਲੰਗਰ ਹੈ, ਤੇ ਹੁਣ ਇਹ ਕਿੱਥੇ ਕਿੱਥੇ ਲੰਗਰ ਪਹੁੰਚ ਚੁੱਕੇ ਤੇ ਹੁਣ ਆਪਣੇ ਕਿੱਥੇ ਕਿੱਥੇ ਪਹੁੰਚਾਉਣਾ। ਕੀ ਹਾਲ ਹੈ ਵੀਰ?
ਠੀਕ ਹੈ ਜੀ, ਹੋਰ ਠੀਕ ਹੋ ਜੀ?
ਵਧੀਆ ਵਧੀਆ।
ਸਭ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ। ਤੇ ਆਪਣੇ ਲੰਗਰ ਆਪਾਂ ਮੂਨਕ ਦੇ ਲਾਗੇ ਆਪਣਾ ਪੈਲਸ ਆ, ਪੈਲਸ ਦੇ ਵਿੱਚ ਲੰਗਰ ਤਿਆਰ ਕਰ ਰਹੇ ਹਾਂ। ਜਿੱਦਣ ਤੱਕ ਪਾਣੀ ਇਸ ਤਰ੍ਹਾਂ ਹੀ ਚੜ੍ਹਿਆ ਰਹੂਗਾ, ਉਦੋਂ ਤੱਕ ਲਗਾਤਾਰ ਲੰਗਰ ਚੱਲਦਾ ਰਹੂਗਾ।
ਕੈ ਦਿਨ ਹੋ ਗਏ ਲੰਗਰ ਚੱਲਦੇ ਨੂੰ ਆਪਣੇ ਨੂੰ?
ਅੱਜ ਤੀਜਾ ਦਿਨ ਹੈ ਜੀ।
ਤੇ ਅੱਜ ਕਾਹਦਾ ਲੰਗਰ ਚੱਲ ਰਿਹਾ ਆਪਣਾ ਇਹ?
ਅੱਜ ਚੱਲੂਗਾ ਜੀ ਛੋਲੇ ਪੂਰੀਆਂ ਤੇ ਪ੍ਰਸ਼ਾਦ। ਸਵੇਰੇ 4 ਵਜੇ ਬ੍ਰੈਡ ਪਹੁੰਚਾ ਕੇ ਆਏ ਜੀ।
ਤੇ ਹੁਣ ਤੱਕ ਆਪਣਾ ਜਾ ਚੁੱਕਾ ਲੰਗਰ ਕਿ ਹਜੇ ਜਾਣਾ ਹੈ?
ਮਕੌੜ ਸਾਹਿਬ ਭੇਜਤਾ ਜੀ, ਬਾਕੀ ਮੂਨਕ ਤੇ ਰਾਮਪੁਰੇ ਵਾਲੇ ਜਿਹੜੇ ਬੈਠੇ ਨੇ ਉਹਨੂੰ ਪਹੁੰਚਾ ਕੇ ਆਵਾਂਗੇ। ਉਹ ਤੋਂ ਬਾਅਦ ਇੱਕ ਪਿੰਡ ਹੋਰ ਦਿਮਾਗ ਦੇ ਵਿੱਚ ਆ ਰਿਹਾ ਆਪਣਾ ਲਾਗੇ ਖਾਸ ਪਿੰਡ ਆ, ਉੱਥੇ ਵੀ ਸ਼ਾਇਦ ਅਸੀਂ ਜਾ ਸਕਦੇ ਹਾਂ।
ਠੀਕ ਹੈ ਜੀ। ਹੁਣ
ਟ੍ਰੈਫਿਕ ਬਹੁਤ ਹੋ ਰਹੀ ਹੈ ਯਾਰ। ਓ ਛੇੜ ਲਾ ਯਾਰ। ਲੈ ਵੀ ਮਿੱਤਰੋ, ਦੇਖੋ ਜ਼ਿਮੀਂਦਾਰ ਨੂੰ ਕਿੰਨਾ ਔਖਾ। ਉਹ ਲੱਗੇ ਹੋਏ ਨੇ, ਕੋਈ ਰਸਤਾ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਉੱਪਰੋਂ ਮੀਂਹ ਪਿਆ ਹੋਇਆ।
ਤੁਰ ਕੇ ਆਉਣਾ ਪੈਂਦਾ।
ਉੱਪਰੋਂ ਮੀਂਹ ਪਿਆ ਹੋਇਆ, ਤੁਰ ਕੇ ਆਉਣਾ ਪੈਂਦਾ ਬੱਤੋ ਬੱਤ। ਇੱਕ ਨਾ ਉੱਥੇ ਰੱਖ ਦੋ ਥੋੜਾ ਪਿੱਛੇ, ਜਿੱਥੇ ਰੋਟੀ ਖਾ ਰਹੇ।
ਲਹਿੰਗਾ ਉਰਾ ਆ ਗਿਆ।
ਪਾਣੀ ਤੇਜ਼ ਵੀ ਬਹੁਤ ਆ। ਚੜ੍ਹਿਆ ਤਾਂ ਨਹੀਂ ਅੱਜ?
ਕਿੰਨੇ?
ਓਏ ਅੱਜ ਕੜੀ ਮੁੱਕ ਜਾਏਗੀ ਫਿਰ।
ਸ਼ਾਮੂ, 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 ਆ ਗਿਆ, ਚਲੋ।
ਲੈ ਮਿੱਤਰੋ, ਪਾਣੀ ਦੇ ਪਹੁੰਚਾ ਤੇ ਹੁਣ ਚੱਲ ਕੇ ਕਰਨੇ ਫਿਰ ਲੰਗਰ ਤਿਆਰ। ਬਲਜਿੰਦਰ, ਕਿੰਨੀ ਕੁ ਸੌਖੀ ਆ ਜ਼ਿਮੀਂਦਾਰ ਦੀ ਯਾਰ ਜ਼ਿੰਦਗੀ?
ਯਾਰ ਹੈ ਤਾਂ ਖਤਰਾ ਹੀ ਹੈ, ਹੁਣ ਸਰੇ ਲੱਗੇ ਪਏ ਘੱਗਰ ਹੁਣ ਵੀ। ਬਾਕੀ ਰਸਤਾ ਨਹੀਂ ਹੈਗਾ ਉੱਥੇ ਜਾਣ ਦੀ, ਖੇਤਾਂ ਵਿੱਚ ਦੀ ਜਾਣਾ ਪੈਂਦਾ। ਇਹਦਾ ਧੰਨਵਾਦ ਆ ਬਾਈ ਦਾ ਜਿਹੜਾ ਰਸਤਾ ਦੇ ਦਿੱਤਾ ਵਿੱਚ ਦੀ ਖੇਤਾਂ ਵਿੱਚ ਜਾਣ ਦਾ, ਲੰਘ ਜੂ, ਕੋਈ ਗੱਲ ਨਹੀਂ ਹੈ।
ਹਾਂ, ਹਾਂ, ਹਾਂ।
ਬਾਕੀ ਬੰਦਾ ਇਹ ਵੀ ਸੋਚ ਲੈਂਦਾ ਯਾਰ ਵੀ ਫੇਰ ਵੀ ਤਾਂ ਮਰੂਗੀ ਉਹ। ਵੀ ਹੁਣ ਇੱਕ ਹੈ।
ਪੀਣ ਵਾਲਾ ਪਾਣੀ ਤੱਕ ਨਹੀਂ ਹੈਗਾ ਨੱਕਿਆਂ ਪਰ ਬਾਈ।
ਪਾਣੀ ਪੀਣ ਦੀ ਸਭ ਤੋਂ ਮੁਸ਼ਕਲ ਹੋ ਰਹੀ ਹੈ ਪਾਣੀ ਦੀ।
ਬਹੁਤ ਔਖਾ ਪਹੁੰਚ ਰਿਹਾ। ਹਾਂ।
ਇੱਥੇ ਪਾਣੀ, ਬਾਕੀ ਖਾਣਾ ਪੀਣਾ ਤਾਂ ਇਹਨਾਂ ਨੇ ਪਹੁੰਚੀ ਜਾਂਦਾ, ਪਾਣੀ ਦੀ ਸਭ ਤੋਂ ਵੱਡੀ ਦਿੱਕਤ ਪਾਣੀ ਦੀ ਆ ਰਹੀ ਹੈ।
ਕਿਉਂ ਕਈ ਵਾਰ ਤਾਂ ਲਾਈਟ ਹੁੰਦੀ ਆ, ਕਈ ਵਾਰ ਲਾਈਟ ਹੁੰਦੀ ਨਹੀਂ ਹੈਗੀ, ਵੀ ਖੇਤਾਂ ਦੀ ਅਗਲਾ ਟੈਂਕੀਆਂ ਟੂੰਕੀਆਂ ਭਰ ਲਿਆ ਹਨਾ।
ਹਾਂ, ਹਾਂ, ਹਾਂ।
ਜਿਹੜੇ ਚ ਉਹ ਹੁੰਦੀਆਂ ਨੇ, ਚੁਬੱਚੀਆਂ ਖੇਲਾਂ ਹੁੰਦੀਆਂ ਨੇ।
ਉਹ ਵੀ ਫਿਰ ਕਿੰਨੇ ਚਿਰ ਜੇ ਲਾਈਟ ਨਾ ਚੱਲੀ, ਕਿੰਨੇ ਚਿਰ ਚੱਲਣਗੀਆਂ?
ਇੱਕ ਰਾਤ ਟੱਪ ਕੇ ਉਹ ਖਰਾਬ ਹੋ ਜਾਂਦੀ ਆ।
ਬਾਕੀ ਧੰਨਵਾਦ ਬਾਈ ਸਾਹਮਣੇ ਘਰ ਵਾਲਿਆਂ ਦਾ।
ਹਾਂ ਜੀ, ਹਾਂ।
ਜਿਹੜਾ ਇੰਨੀ ਮਦਦ ਕਰ ਲੈ ਰਹੇ, ਸਾਧਨ ਖੜਵਾ ਰੱਖੇ ਨੇ ਸਭ ਨੇ।
ਸਾਰਿਆਂ ਦੇ ਸਾਧਨ ਖੜਾ ਰੱਖੇ ਨੇ ਉਹ ਘਰ ਵਾਲਿਆਂ ਨੇ, ਦੇਖੋ।
ਰਸਤਾ ਦੇ ਰੱਖਿਆ ਤੇ ਘਰ ਜਾਣ ਨੂੰ, ਹੈਂ। ਵੀ ਰਸਤਾ ਦੇ ਦਿੱਤਾ ਵੀ ਜਾਓ ਭਾਈ।
ਇਹੀ ਹੈ ਵੀਰੇ, ਜਿਹੜਾ ਇੱਕ ਦੂਸਰੇ ਦਾ ਸਾਥ ਦਊਗਾ ਨਾ, ਮਾਲਕ ਵੀ ਉਸੇ ਦਾ ਸਾਥ ਦਊਗਾ ਮੇਰੇ ਭਾਈ।
ਪੰਜਾਬ ਫਿਰ ਐਸੇ ਕੰਮਾਂ ਵਾਸਤੇ।
ਹਾਂ।
ਪੰਜਾਬ।
ਅੱਜ ਆਪਾਂ ਕਿਸੇ ਵਾਸਤੇ ਖੜੇ ਆ ਨਾ, ਤਾਂ ਕੱਲ੍ਹ ਨੂੰ ਆਪਣੇ ਵਾਸਤੇ ਪੱਕਾ ਅਗਲਾ ਖੜੂਗਾ, ਠੀਕ ਆ ਨਾ? ਅਸੀਂ ਵੀ ਹਰੇਕ ਭੱਜੇ ਫਿਰਦੇ ਆ, ਚਲੋ ਕਰਾਉਣ ਵਾਲਾ ਤਾਂ ਮਾਲਕ ਆ, ਅਸੀਂ ਆਹ ਗੱਲ ਨਹੀਂ ਕਹਿੰਦੇ ਹੈਗੇ, ਪਰ ਅੱਗੇ ਵੱਧ ਕੇ ਪਾਣੀ ਪਹੁੰਚਾਓ, ਲੰਗਰ ਪਹੁੰਚਾਓ, ਸਹਾਇਤਾ ਕਰੋ ਸਭ ਦੀ, ਜਿੰਨੇ ਜੋਗੇ ਹੈਗੇ ਆ।
ਜਿੰਨੀ ਕਿਸੇ ਤੋਂ ਹੁੰਦੀ।
ਮੂਨਕ ਸ਼ਹਿਰ ਆ ਆਪਣਾ, ਲਵੇ ਤੇੜੇ ਸਾਰੇ ਪਿੰਡਾਂ ਦੇ ਲੋਕ ਆਏ ਹੋਏ ਨੇ, ਜਿੰਨੀ ਸਹਾਇਤਾ ਹੁੰਦੀ ਆ ਓਨੀ ਕਰੋ। ਧੰਨਵਾਦ। ਦੁਕਾਨਾਂ ਤਾਂ ਆਪਾਂ 4 ਦਿਨ ਲੇਟ ਵੀ ਖੁੱਲ ਜਾਣਗੀਆਂ, ਕੋਈ ਬੜੀ ਗੱਲ ਨਹੀਂ। ਦੁਕਾਨਾਂ ਦੁਕੂਨਾਂ ਤਾਂ ਆਪਣੀਆਂ ਖੁੱਲਦੀਆਂ ਰਹਿੰਦੀਆਂ ਨੇ, ਸਾਰੀ ਉਮਰ ਹੀ ਕੰਮ ਕਰਨਾ ਬਾਈ। ਜੇ ਇਸ ਟਾਈਮ ਆਪਾਂ ਆਪਦੇ ਭਾਈਆਂ ਨਾਲ ਨਾ ਖੜੇ ਨਾ, ਫਿਰ ਕੋਈ ਫਾਇਦਾ ਨਹੀਂ ਹੈਗਾ। ਖੜੋ, ਆਓ ਬਰਾਬਰ ਸਾਰਿਆਂ ਦੇ। ਆ ਘਰ ਵਾਲਿਆਂ ਦਾ ਧੰਨਵਾਦ ਬਹੁਤ ਬਹੁਤ, ਜਿਨ੍ਹਾਂ ਨੇ ਰਸਤਾ ਦਿੱਤਾ, ਥਾਂ ਦਿੱਤੀ ਹੋਈ ਆ।
ਠੀਕ ਹੈ ਜੀ। ਆਹ ਹਾਲ ਆ ਵੀਰੇ ਇਸ ਟਾਈਮ ਆਪਣੇ ਟੋਹਾਣੇ ਰੋਡ ਦਾ, ਘੱਗਰ ਦੇ ਪੁਲ ਦੇ ਉੱਪਰ ਇੰਨੀ ਟ੍ਰੈਫਿਕ ਆ।
ਹਾਂਜੀ।
ਲੈ ਮਿੱਤਰੋ, ਹੁਣ ਤਾਂ ਆ ਗਏ ਮੋਟਰਸਾਈਕਲ ਤੇ, ਸਕੂਟਰੀ ਬਾਗੀ ਹੋਰ ਕੰਮ ਤੇ ਪਾਣੀ ਤੇ ਲੰਗਰ ਉੱਤੇ ਪਹੁੰਚਦਾ ਹੋ ਗਿਆ। ਹੁਣ ਚੱਲਦੇ ਆਂ ਅੱਗੇ, ਲੰਗਰ ਪਾਣੀ ਤਿਆਰ ਕਰਾ ਕੇ ਪਿੰਡਾਂ 'ਚ ਪਹੁੰਚਾ ਕੇ ਆਉਂਦੇ ਆਂ। ਬਲਜਿੰਦਰ, ਦੱਸ ਕੁਛ।
ਇਹ ਜੀ ਸੇਵਾ 'ਚ ਲੱਗੇ ਪਏ ਆ ਜੀ।
ਹਾਂ, ਸੇਵਾ ਕਰੋ।
ਜਿੰਨੀ ਕੁ ਸਾਥੋਂ ਸੇਵਾ ਹੋ ਰਹੀ ਹੈ, ਕਰੀ ਜਾਂਦੇ ਹਾਂ।
ਓਨੀ ਕੁ ਅਸੀਂ
ਦੇਖਾ, ਅਸੀਂ ਇੱਦਾਂ ਨਹੀਂ ਕਹਿੰਦੇ ਅਸੀਂ 24 ਘੰਟੇ ਸੇਵਾ ਕਰ ਰਹੇ ਹਾਂ। ਜਿੰਨੀ ਕੁ ਮੰਨ ਲਾ ਘੰਟਾ, 2 ਘੰਟੇ, 4 ਘੰਟੇ, ਜਿੰਨੀ ਕੁ ਸਾਥੋਂ ਟਾਈਮ ਲੱਗ ਰਿਹਾ ਹੈ, ਅਸੀਂ ਓਨੀ ਕੁ ਸੇਵਾ ਅਸੀਂ ਕਰਨ ਲੱਗੇ ਪਏ ਹਾਂ। ਹੁਣ ਅਸੀਂ ਪਾਣੀ ਪਹੁੰਚਾ ਕੇ ਆਏ ਹਾਂ, ਸਵੇਰੇ ਲੰਗਰ ਦੀ ਸੇਵਾ ਕਰੀ ਹੈ। ਤੇ ਬਾਕੀ ਹੁਣ ਜਾਂਦੇ ਹਾਂ ਦੁਬਾਰੇ ਫਿਰ, ਜਿੱਥੇ ਲੰਗਰ ਤਿਆਰ ਹੋਣ ਲੱਗ ਰਿਹਾ ਹੈ ਪਬਲਿਕ ਵਾਸਤੇ, ਸੰਗਤ ਵਾਸਤੇ। ਤੇ ਉਸ ਤੋਂ ਬਾਅਦ ਫਿਰ ਜਿਵੇਂ ਡਿਊਟੀ ਅੱਗੇ ਲੱਗਦੀ ਹੈ।
ਜਿਵੇਂ ਤੁਹਾਨੂੰ ਦੱਸਿਆ ਵੀ ਸਵੇਰੇ 4 ਵਜੇ ਤਾਂ ਬ੍ਰੈਡ
ਦਾ ਲੰਗਰ ਤਿਆਰ ਹੋਇਆ ਸੀਗਾ।
ਬ੍ਰੈਡ ਦਾ ਲੰਗਰ ਦੇ ਕੇ, ਉਸ ਤੋਂ ਮਗਰੋਂ ਪੂਰੀ, ਛੋਲੇ ਪੂਰੀਆਂ ਤਿਆਰ ਕਰਵਾਉਣ ਲੱਗ ਰਹੇ ਆ, ਉਹ ਪਹੁੰਚਾ ਰਹੇ ਆ ਪਿੰਡਾਂ ਦੇ ਵਿੱਚ। ਜਿੱਥੋਂ ਪਾਣੀ ਮੁੱਕ ਗਿਆ, ਪਾਣੀ ਦਾ ਫੋਨ ਆ ਗਿਆ, ਉੱਥੇ ਪਾਣੀ ਪਹੁੰਚਾ ਦਿੰਦੇ ਆ। ਜੇ ਕੋਈ ਭਰਾ ਚਾਹ ਚੂਹ ਵਾਸਤੇ ਕਹਿੰਦਾ, ਚਾਹ ਪਹੁੰਚਾ ਦਿੰਦੇ ਆ।
ਇਹ ਸੇਵਾ ਸਾਨੂੰ ਹੁਕਮ ਆਈ
ਜਿੰਨੀ ਕੁ ਸੇਵਾ ਸਾਡੇ ਕੋਲ ਹੋ ਰਹੀ ਆ, ਉਨੀ ਕੁ ਅਸੀਂ ਕਰ ਰਹੇ ਆ।
ਜਿੰਨੇ ਹੁਕਮ ਹੁੰਦਾ ਜਾਏ।
ਕਰ ਰਹੇ ਕਿਹਦੇ ਸਿਰ ਤੇ ਆ? ਧੰਨ ਗੁਰੂ ਰਾਮਦਾਸ ਮਾਲਕ ਮਹਾਰਾਜ ਜੀ ਦੇ, ਬਾਬਾ ਨਾਨਕ ਜੀ ਦੇ ਸਿਰ ਦੇ ਉੱਪਰ ਸੇਵਾ ਕਰ ਰਹੇ ਆ। ਇਹ ਪੰਜਾਬ ਹੈ ਜੀ, ਪੰਜਾਬ ਕਦੇ ਦਬਦਾ ਨਹੀਂ, ਨਾ ਦਬਿਆ। ਕੇ ਬਲਜਿੰਦਰ?
ਨਾ, ਸਹੀ ਗੱਲ ਹੈ ਬਈ।
ਪੰਜਾਬ ਰਾਜਾ ਹੈਗਾ ਸੀ, ਰਾਜਾ ਰਹੂਗਾ।
ਰਾਜਾ ਹੀ ਰਹੂਗਾ।
ਉਹ ਅੱਜ ਵੀ ਇੰਨੇ ਫਲੱਡ ਆਏ ਪਏ ਨੇ, ਕਿਸੇ ਨੂੰ ਕੋਈ ਉਮੀਦ ਨਹੀਂ ਰੱਖ ਰਹੇ। ਸਾਰੀ ਸੇਵਾ ਖੁਦ ਕਰਨ ਲੱਗੇ ਪਏ ਨੇ। ਪੰਜਾਬ ਉੱਠ ਕੇ, ਕੁਛ ਹਰਿਆਣਾ ਭਾਈ ਆ ਗਏ ਆਪਣਾ, ਕੁਛ ਰਾਜਸਥਾਨ ਉੱਠ ਕੇ, ਯਾਨੀ ਕਿਸੇ ਸਰਕਾਰ ਤੋਂ ਮੰਗਣ ਦੀ ਲੋੜ ਨਹੀਂ। ਅੱਜ ਪਬਲਿਕ ਆਪਣੀ ਜਿਹੜੀ ਸੇਵਾ ਕਰ ਰਹੀ ਹੈ, ਸੰਗਤ ਦੂਰੋਂ ਦੂਰੋਂ ਚੱਲ ਕੇ ਆ ਕੇ ਆ ਰਹੀ ਹੈ ਸੇਵਾ ਕਰਨ, ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ ਵੀ। ਬਾਕੀ ਇੱਧਰ ਸਾਡੀ ਸੁੱਖ ਸ਼ਾਂਤੀ ਰਹੇ, ਕੋਈ ਸਾਨੂੰ ਲੋੜ ਨਾ ਪਵੇ ਉਦੋਂ ਤੱਕ ਹੈ।
ਹਾਂ ਹਾਂ, ਜਿਹੜੀ ਸੰਗਤ ਲੰਗਰ ਲੈ ਕੇ ਆ ਰਹੀ ਹੈ ਗੁਰੂ ਘਰਾਂ ਚੋਂ ਲਵੇ, ਸਾਰੇ ਪਿੰਡਾਂ ਦੇ ਵਿੱਚੋਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ।
ਉਹਨਾਂ ਦਾ ਧੰਨਵਾਦ।
ਚਲੋ ਵੀ ਇਸ ਟਾਈਮ ਤੇ ਆਪਦੇ ਹੀ ਕੰਮ ਆਉਂਦੇ ਨੇ।
ਹਾਂ।
ਠੀਕ ਆ ਨਾ ਵੀਰੇ?
ਪੰਜਾਬੀ ਦਾ
ਵੱਧ ਤੋਂ ਵੱਧ ਸੇਵਾ ਕਰੋ। ਚਲੋ ਹੁਣ ਪਹੁੰਚ ਗਏ ਆਪਾਂ ਪੈਲਸ 'ਚ ਤੇ ਹੁਣ ਕਰਵਾਉਂਦੇ ਆ ਲੰਗਰ ਤਿਆਰ, ਫਿਰ ਚੱਲਦੇ ਆ, ਦੇਖੋ ਕਿੱਥੇ ਦਾ ਰੂਟ ਬਣਦਾ। ਆਪਾਂ ਫਿਰ ਪਹੁੰਚ ਗਏ ਲੰਗਰ ਤੇ, ਲੰਗਰ ਵੀ ਆਪਣੇ ਦੜਾ ਦੜ ਤਿਆਰ ਹੋਣ ਲੱਗ ਰਿਹਾ। ਸਾਰੀਆਂ ਪੂਰੀਆਂ ਪਾਰੀਆਂ ਬਾਈ ਐਨ ਲੱਗਿਆ ਹੋਇਆ ਸ਼ੌਂਕ ਨਾਲ ਤਿਆਰ ਕਰਨਾ। ਠੀਕ ਆ। ਹੁਣ ਲੈ ਕੇ ਗਏ ਨੇ ਕਿਧਰੇ ਲੰਗਰ ਕਿ ਨਾ? ਲੰਗਰ ਲੈ ਕੇ ਗਏ ਨੇ ਕਿਧਰੇ ਕਿ ਨਾ? ਲੈ ਗਏ? ਕਿੱਥੇ ਲੈ ਗਏ ਨੇ? ਮਕਰੌੜ ਸਾਹਿਬ? ਫੁੱਲ ਦਾ, ਫੁੱਲ ਦਾ, ਫੁੱਲ ਦਾ। ਠੀਕ ਆ। ਲੈ ਮਿੱਤਰੋ, ਫੁੱਲ ਦਾ ਲੰਗਰ ਪਹੁੰਚ ਗਿਆ ਤੇ ਬਾਕੀ ਮੂਨਕ ਆਪਣੇ ਪਹੁੰਚਾ ਕੇ ਨਾ ਘੱਗਰ ਦੇ ਉੱਪਰ ਤੇ ਲੰਗਰ ਕਰਵਾ ਰਹੇ ਆ ਤਿਆਰ। ਸੇਵਾ ਜਿੰਨੀ ਕੁ ਹੋ ਰਹੀ ਆ, ਓਨਾ ਕੁ ਰਲ ਕੇ ਮਿਲ ਕੇ ਸਾਰੇ ਭਾਈ ਕਰਨ ਲੱਗੇ ਹੋਏ ਆ। ਵੱਧੋ ਵੱਧ ਸਹਿਯੋਗ ਦਿਓ ਬੰਦਾਂ ਦੇ ਉੱਤੇ ਜਾ ਕੇ, ਜਿਹਨੂੰ ਜਿਹੜੀ ਚੀਜ਼ ਦੀ ਲੋੜ ਆ ਪਹੁੰਚਾਓ। ਇਹੀ ਟਾਈਮ ਆ ਵੀਰੇ ਕੰਮ ਆਉਣ ਦਾ ਇੱਕ ਦੂਜੇ ਦੇ।